ਸਰ ਮੈਂ ਮਕੇਰੀਆਂ ਤੋਂ ਅੰਮ੍ਰਿਤਸਰ ਨੂੰ ਗਿਆ ਸੀ 에어ਪੋਰਟ ਧੁੰਦ ਬਹੁਤ ਜ਼ਿਆਦੀ ਆ ਤਾਂ ਦਿੱਕਤ ਤਾਂ ਹੈ ਹੀ ਹੈ ਜੀ ਵਿਜ਼ਿਬਿਲਿਟੀ ਕਿ ਨਹੀਂ ਚੱਲਦੀ ਵਿਜ਼ਿਬਿਲਿਟੀ ਮੰਨ ਲਓ ਕਿ ਬਹੁਤ ਲੱਗੇ ਨਹੀਂ ਦਿਖ ਰਿਹਾ ਹੈਗਾ ਜਿਆਦਾ ਜਦੋਂ ਹੁਣ ਤਾਂ ਦਿਨ ਚੜ ਗਿਆ ਹੈਗਾ ਹੁਣ ਤਾਂ ਚਲੋ ਪਤਾ ਲੱਗ ਰਿਹਾ ਥੋੜਾ ਜਿਹਾ ਨਾ ਤੇ ਜਦੋਂ 3 ਵਜੇ ਹੈਗਾ ਉਹ ਲੈ ਤਾਂ ਇੱਥੋਂ ਇੱਥੇ ਤੱਕ ਵੀ ਦੇਖਾਈ ਹਾਂਜੀ ਹਾਂਜੀ ਠੀਕ ਹੈ ਜੀ ਫੋਗ ਲੈਟਾ ਜਗਾ ਕੇ ਜਾਣ ਲੈਟਾ ਫੁੱਲ ਲੋ ਬੀਮ ਤੇ ਚਲਦੀ ਵੀ ਗੱਡੀ ਲੈਟਾ ਜਗਾ ਕੇ ਚਾਰੇ ਇੰਡੀਕੇਟਰ ਜਗਾ ਕੇ ਜਾਓ ਕਿ ਜਿਹੜੇ ਦੂਰੋਂ ਪਿੱਛੋਂ ਵੀ ਗੱਡੀ ਜਾਂਦੀ ਵੀ ਉਹਨੂੰ ਵੀ ਪਤਾ ਲੱਗੇ ਕਿ ਲੈਟਾ ਅਮਲ ਕੀ ਗੱਡੀ ਜਾ ਰਹੀ ਆਪਣੀ ਸੇਫਟੀ ਦਾ ਆਰਾਮ ਨਾ ਜਾਇਆ ਜਾਏ ਕਾਲੀ ਨਾ ਕਿਤੇ ਜਾਏ ਤੋਂ ਦੇ ਵਿੱਚ ਸਰ ਜਿਆਦਾ ਸਾਰਾ ਜਿਹੜੀ ਚਿੱਟੀ ਲੈਣ ਵਗੀ ਹੈ ਨਾ ਮੇਰੇ ਸਾਰਾ ਇਹਦੇ ਲੈਣ ਦੇ ਸਾਰ ਤੇ ਗੱਡੀ ਚੱਲਦੀ ਆ ਗੁਰਦਾਸਪੁਰ ਤੋਂ ਮਕੇਰੀਆਂ 23 ਕਿਲੋਮੀਟਰ ਹੈ ਇੱਕ ਕੋਈ 20 ਮਿੰਟ ਲੱਗਦੇ ਸਾਰੇ ਆਉਣ ਨੂੰ ਅੱਜ ਮੈਨੂੰ ਸਵੇਰੇ ਘੱਟੋ ਘੱਟ 1 ਘੰਟਾ ਲੱਗਾ ਕਿਉਂਕਿ ਉਸ ਰੋਡ ਤੇ ਪਤਾ ਨਹੀਂ ਲੱਗਦਾ ਪਿਆਏਗਾ ਕਿ ਰੋਡ ਕਿੱਧਰ ਨੂੰ ਹੈ ਕਾਲਾ ਰੋਡ ਨਵਾਂ ਬੜਿਆਂ ਹੇ ਤੱਕ ਉੱਥੇ ਲੈਣ ਹੀ ਨਹੀਂ ਕੋਈ ਵੀ ਸਿਰਫ ਸਿਰਫ ਐਕਚੁਅਲੀ ਵਾਪਸ ਨਹੀਂ ਜਾਣਾ ਸਰ ਜੇ ਚਿੱਟੀ ਲੈਣ ਨਾ ਹੋਊਗਾ ਹਾਸਾ ਤਾਂ ਵਾਪਸ ਨਹੀਂ ਵਾਪਸਣਾ ਹਾਂਜੀ ਸਰ ਮੈਂ ਜਾਪੋਲਵਿੰਡ ਤੋਂ ਆ ਰਿਹਾ ਇੱਥੋਂ 5 ਕਿਲੋਮੀਟਰ ਦੀ ਦੂਰੀ ਤੇ ਆ ਮੈਂ ਦੇਖਿਆ ਕਿ ਅੱਜ ਧੁੰਦ ਬਹੁਤ ਜ਼ਿਆਦਾ ਪਈ ਹੈ ਪਿਛਲੇ 2-3 ਦਿਨ ਤੋਂ ਜਿਹੜੀ ਸ਼ੁਰੂ ਹੋਈ ਹੈ ਵਿਜ਼ਿਬਿਲਟੀ ਜਿਹੜੀ ਬਹੁਤ ਘੱਟ ਆ 10 ਮੀਟਰ ਤੱਕ ਵੀ ਆਪਾਂ ਦੇਖ ਰਹੇ ਆ ਕਿ ਵਿਅਕਤੀ ਨਹੀਂ ਲੱਭ ਰਹੇ ਇੱਥੇ ਤੇ ਮੈਂ ਆਮ ਲੋਕਾਂ ਨੂੰ ਇਹੀ ਸਲਾਹ ਦੇਣਾ ਚਾਹਾਂਗਾ ਕਿ ਜਿਹੜੀ ਸੜਕ ਤੇ ਵਾਈਟ ਪੱਟੀ ਬਣੀ ਹੋਈ ਹੈ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ ਔਰ ਜਿਹੜੀ ਆਪਣੀ ਗੱਡੀ ਦੇ ਫੋਗ ਲੈਂਪਸ ਨੇ ਜਾਂ ਪਾਰਕਿੰਗ ਲਾਈਟਸ ਨੇ ਇਹਨਾਂ ਨੂੰ ਚਲਾਇਆ ਜਾਵੇ ਤਾਂ ਜੋ ਜਿਹੜੇ ਦੂਜੇ ਵਾਹਨ ਆ ਰਹੇ ਨੇ ਉਹਨਾਂ ਨੂੰ ਆਸਾਨੀ ਨਾਲ ਤੁਹਾਡਾ ਜਿਹੜਾ ਸਾਧਨਾ ਲੱਭ ਸਕੇ ਮੈਂ ਹੋਰ ਇਹ اپیل ਕਰਨਾ ਚਾਹਾਂਗਾ ਕਿ ਜੇ ਬਹੁਤ ਜ਼ਿਆਦਾ ਜ਼ਰੂਰੀ ਘਰੋਂ ਕੰਮ ਹੈਗਾ ਬਾਹਰ ਤਾਂ ਹੀ ਨਿਕਲਾ ਜਾਵੇ ਨਹੀਂ ਤਾਂ ਘਰੇ ਹੀ ਮਤਲਬ ਰਿਹਾ ਜਾਵੇ ਮਤਲਬ ਮੇਰੇ ਵੱਲੋਂ ਸਲਾਹ ਹੈ ਸਿਹਤ ਦਾ ਧਿਆਨ ਮਤਲਬ ਜਿਹੜੀ ਆਊਟਡੋਰ ਐਕਸਰਸਾਈਜ਼ ਆ ਉਹਨਾਂ ਨੂੰ ਬਿਲਕੁਲ ਬੰਦ ਕਰ ਦੇਣਾ ਚਾਹੀਦਾ ਹੈ ਇਨਡੋਰ ਐਕਸਰਸਾਈਜ਼ ਕਰਨੀ ਚਾਹੀਦੀ ਹੈ ਔਰ ਪੋਲੂਸ਼ਨ ਜਿਆਦਾ ਹੋਣ ਕਰਕੇ ਆਪਣੇ ਬੱਚਿਆਂ ਨੂੰ ਤੇ ਜਿਹੜੇ ਬਜ਼ੁਰਗ ਵਿਅਕਤੀ ਨੇ ਉਹਨਾਂ ਨੂੰ ਘਰੇ ਵਿੱਚ ਘਰ ਵਿੱਚ ਹੀ ਰੱਖਣਾ ਚਾਹੀਦਾ ਇਸ ਵਕਤ ਵਿਜ਼ਿਬਿਲਟੀ ਜਿਹੜੀ ਆ ਮੈਂ ਪਿੱਛੇ ਦੇਖਿਆ 15 ਤੋਂ 20 ਮੀਟਰ ਦੀ ਵਿਜ਼ਿਬਿਲਟੀ ਸੀ ਤੇ ਕਿਤੇ ਕਿਤੇ ਜਿੱਥੇ ਫਸਲਾਂ ਨੂੰ ਪਾਣੀ ਲੱਗਾ ਹੋਇਆ ਉੱਥੇ ਵਿਜ਼ਿਬਿਲਟੀ ਬਹੁਤ ਘੱਟ ਹੈ ਪਠਾਨਕੋਟ ਤੋਂ ਅੰਮ੍ਰਿਤਸਰ ਰੋਡ ਆ ਕਿੰਨੇ ਲੋਕ ਅੰਮ੍ਰਿਤਸਰ ਤੋਂ ਰਾਹ ਹੀ ਲਾ ਰਹੇ ਨੇ ਉਹਨਾਂ ਨੇ ਪਾਇਖੋ ਰੋਕ ਹੀ ਗੱਡੀ ਦੱਸ ਰਹੇ ਆ ਕਿ ਆਪਣੀ ਫੋਗ ਲਾਈਟ ਚ ਚਾਓ ਇੰਡੀਗੇਟਰ ਚਾਰਜ ਚਾਓ ਤਾਂ ਕਿ ਕੋਈ ਵੀ ਅਨਸੰਕਾ ਦੀ ਘਟਨਾ ਨਾ ਹੋਵੇ ਹੁਣ ਇਹਨਾਂ ਅਨੁਸਾਰਾ ਕੀ ਆ ਕਿ ਚਿੱਟੀ ਜਿਹੀ ਪੱਟੀ ਸੜਕ ਤੇ ਲੱਗੀ ਹੋਈ ਆ ਇਹਦੇ ਸਾਰੇ ਨਾਲ ਅਸੀਂ ਡਰਾਈਵ ਚੱਲਦੇ ਪਏ ਨੇ ਵੇਖੋ ਜੀ ਜਦੋਂ ਮੈਂ ਸਵੇਰੇ ਡਿਊਟੀ ਤੇ ਆਇਆ ਸੀ ਉਦੋਂ ਤੇ ਮਤਲਬ 100 ਗਜ ਤੱਕ ਦਿਖਾਈ ਦੇ ਰਿਹਾ ਸੀ ਬੰਦਾ ਇਹ ਤੋਂ ਜ਼ਿਆਦਾ ਨਹੀਂ ਹੁਣ ਠੀਕ ਆ ਥੋੜਾ ਲੱਭੜਿਆ ਉਹਨਾਂ ਨੂੰ ਕਹਿ ਰਹੇ ਆ ਜੀ ਉਹਨਾਂ ਨੂੰ ਸਮਝਾ ਰਹੇ ਆ ਕਿ ਤੁਹਾਡੇ ਜਿਹੜਾ ਟਰੈਕਟਰਾਂ ਪਿੱਛੇ ਫਲਟਰ ਨਹੀਂ ਲੱਗੇ